ਵੀਰਿੰਦਰ Rupinder ਦੀ ਇੱਕ ਅੱਛੀ ਫਰੈਂਡ ਸੀ। ਇਹਨਾਂ ਨੇ ਪਲੱਸ 2 ਦੇ ਵਿੱਚ ਇਕੱਠੀ ਸਟੱਡੀ ਕੀਤੀ ਸੀ। ਗੁਰਵਿੰਦਰ ਦਾ ਜਿਹੜਾ ਮਰਡਰ ਹੁੰਦਾ ਹੈ ਤੇ ਜਿਹੜੀ ਵੀਰਿੰਦਰ ਨੂੰ ਜਿਹੜੀ Rupinder ਹੁੰਦੀ ਹੈ, ਇਹਦੇ ਨਾਲ ਸਾਰੀ ਗੱਲ ਸਾਂਝੀ ਕਰਦੀ ਹੈ ਤੇ ਇਸ ਦੇ ਧਿਆਨ ਵਿੱਚ ਹੁੰਦਾ ਹੈ ਵੀ ਇਹ ਜਿਹੜਾ ਮਰਡਰ ਕੀਤਾ ਜਾਂਦਾ ਹੈ।
ਕੋਈ ਕਬੂਲਨਾਮਾ ਵੀਰਿੰਦਰ ਨੇ ਕੀਤਾ? ਕੋਈ ਹੋਰ ਮੁਲਜ਼ਮ ਸ਼ਾਇਦ ਇਹਦੇ ਵਿੱਚ ਹੋਰ ਸ਼ਾਮਲ ਹੋ ਸਕਦਾ? ਕੋਈ ਇਦਾਂ ਦੀ ਇਨਪੁਟ ਹੈ? ਉਹਨਾਂ ਨੂੰ ਵੀ ਬਣਦੀ ਸਜ਼ਾ ਜਿਹੜੀ ਹੈ ਬਰਾਬਰ Rupinder ਕੌਰ, ਹਰਕਮਲ, ਵਿਸ਼ਵਜੀਤ ਦੇ ਬਰਾਬਰ ਦਿੱਤੀ ਜਾਏਗੀ।
ਵੀਰਿੰਦਰ ਵੀ ਇਸ ਚੀਜ਼ ਦਾ ਪਛਤਾਵਾ ਕਰਦੀ ਹੈ ਕਿ ਮੈਨੂੰ ਇਹਦਾ ਸਾਥ ਨਹੀਂ ਦੇਣਾ ਚਾਹੀਦਾ ਸੀ, ਮੈਨੂੰ ਜੇ ਮੈਨੂੰ ਪਤਾ ਲੱਗ ਗਿਆ ਤੇ ਮੈਨੂੰ ਦੱਸਣਾ ਚਾਹੀਦਾ ਸੀ।
ਵੀਰਿੰਦਰ ਕੌਰ ਹੈ, ਇਹ ਵੀ ਜਿਹੜੀ ਆ ਚਿੱਟੇ ਦਾ ਸ਼ਾਇਦ ਇਹ ਟੀਕਾ ਸਪਲਾਈ ਕਰਦੀ ਸੀ ਜਾਂ ਨਸ਼ਾ ਸਪਲਾਈ ਕਰਦੀ ਸੀ ਜੀ।
ਵੀਰਿੰਦਰ ਦੀ ਅਸੀਂ ਨੂੰ ਅਰੈਸਟ ਕਰ ਚੁੱਕੇ ਹਾਂ। ਜਿਹੜਾ ਵੀਰਿੰਦਰ ਦਾ ਰੋਲ ਇਹ ਰਿਹਾ ਕਿ ਵੀਰਿੰਦਰ Rupinder ਦੀ ਇੱਕ ਅੱਛੀ ਫਰੈਂਡ ਸੀ। ਇਹਨਾਂ ਨੇ ਪਲੱਸ 2 ਦੇ ਵਿੱਚ ਇਕੱਠੀ ਸਟੱਡੀ ਕੀਤੀ ਸੀ।
ਠੀਕ ਹੈ।
ਉਸ ਤੋਂ ਬਾਅਦ ਜਿਹੜੀ Rupinder ਹੁੰਦੀ ਹੈ, ਆਫਟਰ ਪਲੱਸ 2 ਇਹ ਕੈਨੇਡਾ ਚਲੇ ਜਾਂਦੀ ਹੈ ਤੇ ਜਦੋਂ 25 ਦੇ ਵਿੱਚ ਮੈਰਿਜ ਤੋਂ ਬਾਅਦ ਇਹ ਵਾਪਸ ਆਉਂਦੀ ਹੈ ਤੇ ਫਿਰ ਇਹਨਾਂ ਦੋਨਾਂ ਦਾ ਆਪਸ ਵਿੱਚ ਤਾਲਮੇਲ ਹੋ ਜਾਂਦਾ ਹੈ ਤੇ ਇਹਨਾਂ ਦੀ ਬਹੁਤ ਇੱਕ ਅੱਛੀ ਗੂੜ੍ਹੀ ਦੋਸਤੀ ਹੋ ਜਾਂਦੀ ਹੈ। ਤੇ ਜਿਹੜਾ ਗੁਰਵਿੰਦਰ ਦਾ ਜਿਹੜਾ ਮਰਡਰ ਹੁੰਦਾ ਹੈ ਤੇ ਜਿਹੜੀ ਵੀਰਿੰਦਰ ਨੂੰ ਜਿਹੜੀ Rupinder ਹੁੰਦੀ ਹੈ, ਇਹਦੇ ਨਾਲ ਸਾਰੀ ਗੱਲ ਸਾਂਝੀ ਕਰਦੀ ਹੈ ਤੇ ਇਸ ਦੇ ਧਿਆਨ ਵਿੱਚ ਹੁੰਦਾ ਹੈ ਵੀ ਇਹ ਜਿਹੜਾ ਮਰਡਰ ਕੀਤਾ ਜਾਂਦਾ ਹੈ। ਉਸ ਦੋਸ਼ ਦੇ ਵਿੱਚ ਅਸੀਂ ਇਹਨੂੰ ਅਰੈਸਟ ਪਾ ਚੁੱਕੇ।
ਇੱਕ ਇਹ ਸੀ ਸੋਚ ਬਣ ਗਈ ਕਿ ਸ਼ਾਇਦ ਤਿੰਨੇ ਆਰੋਪੀ ਹੁਣ ਫੜੇ ਗਏ ਆ ਤੇ ਮਾਮਲਾ ਪੂਰੀ ਤਰ੍ਹਾਂ ਹੱਥ ਦੇ ਵਿੱਚ ਹੈ, ਹੁਣ ਇਹਨਾਂ ਨੂੰ ਸਜ਼ਾ ਹੋ ਜਾਏਗੀ। ਪਰ ਇਹ ਚੌਥੀ ਜਿਹੜੀ ਵੀਰਿੰਦਰ ਕੌਰ ਮਿਲੀ, ਇਸ ਦੇ ਬਾਬਤ ਤੁਹਾਡੇ ਕੋਲ ਕੋਈ ਇਨਪੁਟ ਆਈ ਸੀ ਜਾਂ ਤੁਸੀਂ ਉਹਨਾਂ ਤੱਕ ਪਹੁੰਚੇ ਕਿਵੇਂ?
ਬਿਲਕੁਲ, ਇੱਕ ਇਨਵੈਸਟੀਗੇਸ਼ਨ ਜਦੋਂ ਮਰਡਰ ਹੁੰਦਾ ਹੈ ਤਾਂ ਇਨਵੈਸਟੀਗੇਸ਼ਨ ਕੰਟੀਨਿਊ ਚੱਲਦੀ ਰਹਿੰਦੀ। ਪਹਿਲਾਂ ਅਸੀਂ ਇੱਕ ਦੋਸ਼ੀ ਫੜਦੇ ਹਾਂ Rupinder. Rupinder ਦੀ ਗ੍ਰਿਫਤਾਰੀ ਤੋਂ ਬਾਅਦ ਸਾਨੂੰ ਹਰਕਮਲ ਦਾ ਸਾਹਮਣੇ ਆਉਂਦਾ ਵੀ ਮੇਰਾ ਇਹ ਫਰੈਂਡ ਸੀਗਾ। ਜਦੋਂ ਹਰਕਮਲ ਦੀ ਅਰੈਸਟ ਹੁੰਦੀ ਹੈ ਤਾਂ ਉਸ ਦੇ ਵਿੱਚ ਫਿਰ ਵਿਸ਼ਵਜੀਤ ਆ ਜਾਂਦਾ ਹੈ ਤੇ ਜਦੋਂ ਇਹ ਸਾਡੇ ਕੋਲ ਤਿੰਨੇ ਰਿਮਾਂਡ ਦੌਰਾਨ ਹੁੰਦੇ ਤੇ ਸਾਡਾ ਇਹਦਾ ਵੀ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਨਾਮ ਵੀਰਿੰਦਰ ਦਾ ਵੀ।
ਜੀ।
ਉਹ ਫਿਰ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੁੰਦੀ ਹੈ। ਜਦੋਂ ਅਸੀਂ ਪੁਖਤਾ ਠੋਸ ਸਬੂਤ ਸਾਨੂੰ ਇਹਦੇ ਮਿਲ ਜਾਂਦੇ ਨੇ ਵੀ ਹਾਂ ਵੀ ਇਸ ਦਾ ਇਸ ਮਰਡਰ ਦੇ ਵਿੱਚ ਇਨਵੋਲਵਮੈਂਟ ਰਹੀ ਹੈ, ਤੇ ਫਿਰ ਅਸੀਂ ਇਸ ਨੂੰ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕਰਦੇ ਹਾਂ। ਦੇਖੋ, ਵੀਰਿੰਦਰ ਵੀ ਇਸ ਚੀਜ਼ ਦਾ ਪਛਤਾਵਾ ਕਰਦੀ ਹੈ ਕਿ ਮੈਨੂੰ ਇਹਦਾ ਸਾਥ ਨਹੀਂ ਦੇਣਾ ਚਾਹੀਦਾ ਸੀ, ਮੈਨੂੰ ਜੇ ਮੈਨੂੰ ਪਤਾ ਲੱਗ ਗਿਆ ਤੇ ਮੈਨੂੰ ਦੱਸਣਾ ਚਾਹੀਦਾ ਸੀਗਾ। ਨੈਚੁਰਲ ਗੱਲ ਹੈ ਵੀ ਜਦੋਂ Rupinder ਵੀ ਫੜੀ ਜਾਂਦੀ, ਉਹ ਵੀ ਇਸ ਚੀਜ਼ ਦਾ ਪਛਤਾਵਾ ਕਰਦੀ ਵੀ ਮੈਂ ਗਲਤ ਕਰ ਚੁੱਕੀ ਹਾਂ। ਤੇ ਜਦੋਂ ਕੋਈ ਵੀ ਆਦਮੀ ਕ੍ਰਾਈਮ ਕਰ ਲੈਂਦਾ, ਉਸ ਤੋਂ ਬਾਅਦ ਤਾਂ ਪਛਤਾਵਾ ਤਾਂ ਕਰਦਾ ਹੀ ਹੈ ਕ੍ਰਾਈਮ।
ਵੀਰਿੰਦਰ ਕੌਰ ਹੈ, ਇਹ ਵੀ ਜਿਹੜੀ ਆ ਚਿੱਟੇ ਦਾ ਸ਼ਾਇਦ ਇਹ ਟੀਕਾ ਸਪਲਾਈ ਕਰਦੀ ਸੀ ਜਾਂ ਨਸ਼ਾ ਸਪਲਾਈ ਕਰਦੀ ਸੀ, ਐਦਾਂ ਦੀ ਹੈ ਕੋਈ ਇਨਪੁਟ?
ਨਹੀਂ, ਇਹੋ ਜਿਹਾ ਨਹੀਂ ਵੀ ਇਹ ਆਪਾਂ ਕਹਿ ਸਕਦੇ। ਸਾਡਾ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈ।
ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਵੀ ਇਹਦਾ ਕੀ ਰੋਲ ਰਿਹਾ ਹੈ। ਜਿੰਨਾ ਹੁਣ ਤੱਕ ਸਾਨੂੰ ਜਦੋਂ ਪਤਾ ਲੱਗਾ ਵੀ ਇਹਦਾ ਆਹ ਰੋਲ ਰਿਹਾ, ਅਸੀਂ ਉਸ ਰੋਲ ਤਰ੍ਹਾਂ ਇਸ ਦੀ ਹੁਣ ਅਰੈਸਟ ਪਾ ਚੁੱਕੇ ਹਾਂ। ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਜਿਹੜੇ ਰਿਮਾਂਡ ਦੌਰਾਨ ਅਸੀਂ ਕਰ ਰਹੇ ਹਾਂ ਤੇ ਜੋ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਹੋਰ ਇਹਦਾ ਕਿੰਨਾ ਇਸ ਕ੍ਰਾਈਮ ਦੇ ਵਿੱਚ, ਇਸ ਮਰਡਰ ਦੇ ਵਿੱਚ ਇਹਨੇ ਸਾਥ ਦਿੱਤਾ। ਨਹੀਂ, ਬਿਲਕੁਲ ਕੋਈ ਡਰੱਗ ਮਾਫੀਆ ਵਾਲਾ ਨਹੀਂ ਇਹਦੇ ਪਿੱਛੇ ਕੋਈ ਹੈ, ਨਾ ਹੀ ਕੋਈ ਵੀਆਈਪੀ ਟ੍ਰੀਟਮੈਂਟ ਵਾਲੀ ਹੈ। ਇਹ ਇੱਕ ਮਰਡਰ ਸੀਗਾ ਜਿਹੜਾ ਬਹੁਤ ਹੀ ਗਲਤ ਤਰੀਕੇ ਨਾਲ ਹੋਇਆ ਹੈ, ਪਤੀ ਪਤਨੀ ਦੇ ਰਿਸ਼ਤਿਆਂ ਵਾਲਾ, ਰਿਸ਼ਤੇ ਨੂੰ ਤਾਰ ਤਾਰ ਕਰਕੇ ਰੱਖਣ ਵਾਲਾ। ਇਸ ਨੂੰ ਤਾਂ ਹੀ ਇਸ ਇੰਟਰਨੈਸ਼ਨਲ ਲੈਵਲ ਤੇ ਇੰਨਾ ਦੇਖਿਆ ਗਿਆ ਹੈ। ਪਰ ਇਹਦੇ ਵਿੱਚ ਕੋਈ ਡਰੱਗ ਮਾਫੀਆ ਵਾਲਾ ਜਾਂ ਕੋਈ ਜਿਵੇਂ ਕੋਈ ਤੁਸੀਂ ਕਹਿੰਦੇ ਕੋਈ ਸਹੂਲਤਾਂ ਵੀਆਈਪੀ, ਇਸ ਤਰ੍ਹਾਂ ਕੋਈ ਨਹੀਂ ਹੁੰਦਾ, ਕਿਉਂਕਿ ਕ੍ਰਿਮੀਨਲ ਨੂੰ ਇੱਕ ਅਸੀਂ ਹਰ ਡਿਪਾਰਟਮੈਂਟ ਇੱਕ ਅੱਖ ਨਾਲ ਦੇਖਦਾ ਵੀ ਜਿਹੜਾ ਉਹਦੇ ਨਾਲ ਵਿਵਹਾਰ ਕਰਨਾ ਚਾਹੀਦਾ ਉਹੀ ਕੀਤਾ ਜਾਂਦਾ।